ਤੁਸੀਂ ਦੇਖ ਰਹੇ ਹੋ Manpreet Talks ਔਰ ਤੁਸੀਂ ਦੇਖ ਸਕਦੇ ਹੋ ਪੰਜਾਬ, ਅੱਧਾ ਪੰਜਾਬ ਹੜਿਆ ਗਿਆ, ਲੋਕ ਹੜੇ ਗਏ ਨੇ, ਲੋਕਾਂ ਦੇ ਪਸ਼ੂ ਮਰ ਗਏ ਨੇ, ਲੋਕੀ ਜਾਂਦੇ ਆਪ ਮਤਲਬ ਪਾਣੀ ਦੇ ਵਿੱਚ ਫਸ ਗਏ ਨੇ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਲੋਕਾਂ ਦੀਆਂ ਜ਼ਮੀਨਾਂ ਫਸਲਾਂ ਖਤਮ ਹੋ ਗਈਆਂ ਨੇ। ਪੰਜਾਬ ਕਰੀਬ ਚੌਦਾਂ ਸੌ ਤੋਂ ਪੰਦਰਾਂ ਸੌ ਪਿੰਡ ਦੀਆਂ ਫਸਲਾਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਤਬਾਹ ਹੋ ਗਈਆਂ ਨੇ। ਅੱਜ ਅਸੀਂ ਖੜੇ ਹਾਂ ਚਿੱਟੀ ਵਹੀਂ ਦੇ ਉੱਤੇ ਔਰ ਸਤਲੁਜ ਦਰਿਆ ਅੱਗੇ ਜਾ ਕੇ ਚਿੱਟੀ ਵਹੀਂ ਸਤਲੁਜ ਦਰਿਆ ਦੇ ਵਿੱਚ ਮਿਲਾਨ ਹੁੰਦਾ। ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਉਂਦਾ। ਇਸ ਟਾਈਮ ਅਸੀਂ ਖੜੇ ਹਾਂ ਗੱਟਾ ਮੁੰਡੀ ਕਾਸੂ ਦੇ ਰੋਡ ਦੇ ਉੱਤੇ, ਨੱਲ ਤੋਂ ਲੋਹੀਆਂ ਤੋਂ ਨੱਲ, ਨੱਲ ਤੋਂ ਗੱਟਾ ਮੁੰਡੀ ਕਾਸੂ ਨੂੰ ਜੋ ਰਸਤਾ ਜਾਂਦਾ ਉਸ ਦੇ ਉੱਤੇ ਖੜੇ ਆ, ਜਿੱਥੇ ਚਿੱਟੀ ਵਹੀਂ ਦਾ ਉਫਾਨ ਦੇ ਉੱਤੇ ਆ ਔਰ ਪਾਣੀ ਬਾਹਰ ਆ ਗਿਆ। ਖੇਤਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਆ ਚੁੱਕਾ ਵਾ। ਆਓ ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਕਿਸਾਨਾਂ ਦਾ। ਪੱਚੀ ਪਿੰਡ ਇਸ ਹੜ੍ਹ ਪ੍ਰਭਾਵਿਤ ਦੇ ਵਿੱਚ ਸੰਪਰਕ ਟੁੱਟ ਗਿਆ ਇਹ ਚਿੱਟੀ ਵਹੀਂ ਦਾ ਪਾਣੀ ਵਧਣ ਕਾਰਨ। ਕੀ ਲੱਗਦਾ ਕਿ ਪਾਣੀ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਲਗਾਤਾਰ ਵੱਧ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਹ ਜਿਹੜਾ ਏਰੀਆ ਇਹਦੇ ਵਿੱਚ ਇੱਧਰ ਪਾਣੀ ਹੁਣ ਕੋਈ ਨਾ ਟਰਾਲੀ ਨਾ ਟਰੈਕਟਰ ਕੁਛ ਵੀ ਲੰਘਣ ਨੂੰ ਜਗ੍ਹਾ ਨਹੀਂ। ਇਹਦਾ ਏਰੀਆ ਕਿ ਜਿਹੜਾ ਹੈਗਾ ਲੋਹੀਆਂ ਤੋਂ ਲੋਹੀਆਂ ਹਲਕਾ ਪੈਂਦਾ ਆ, ਨਲ ਨਲ ਤੋਂ ਇੱਧਰ ਗੱਟਾ ਮੰਡੀ, ਕਾਸੂ, ਟੇਂਡੀਵਾਲ, ਭਾਨੇਵਾਲ ਤੇ ਹੋਰ ਪਿੰਡ ਜਿਹੜੇ ਪੈਂਦੇ ਆ, ਪੰਦਰਾਂ ਸੋਲਾਂ ਪਿੰਡ ਪੈਂਦੇ ਆ, ਇਹ ਟੋਟਲ ਹੋ ਗਏ।
ਏਰੀਆ ਕਿਹੜਾ ਵੀ ਦੱਸ ਦੇਣਾ। ਸ਼ਾਹਕੋਟ ਹਲਕਾ, ਵੀਹ ਤੋਂ ਪੱਚੀ ਪਿੰਡ ਟੋਟਲ ਹੋ ਗਏ,
ਹਾਂਜੀ, ਤੇ ਇਹ ਸਾਰੇ ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ, ਲੰਘਣਾ ਸਾਰਾ ਰਸਤਾ ਬੰਦ ਹੋ ਗਿਆ, ਸੰਪਰਕ ਟੁੱਟ ਗਿਆ, ਅੰਦਰਲੇ ਬੰਨੇ ਹਨ।
ਸੰਪਰਕ ਬੰਦ ਹੋ ਗਿਆ।
ਸੋ ਅਸੀਂ ਪ੍ਰਸ਼ਾਸਨ ਨੂੰ ਇਹ ਪਹਿਲਾਂ ਤੋਂ ਵੀ ਕਹਿੰਦੇ ਰਹੇ ਕਿ ਸਾਡੀ ਵੇਈ ਜਿਹੜੀ ਆਹ ਇਹ ਸਾ ਚਿੱਟੀ ਵੇਈ ਪੈਂਦੀ ਆ, ਇਹ ਇਹ ਸਾਫ਼ ਕੀਤੀ ਜਾਵੇ, ਇਹਦੇ ਵਿੱਚ ਕਲਾਲੀ ਆ ਤੇ ਇਹਨੂੰ ਸਾਫ਼ ਕੀਤਾ ਜਾਵੇ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ, ਕਿਸੇ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ, ਤੇ ਤਾਂ ਕਰਕੇ ਇਸ ਟਾਈਮ ਪਾਣੀ ਜਿਹੜਾ ਸਾਰਾ ਉੱਪਰ ਦੀ ਵਗ ਰਿਹਾ। ਸੋ ਸਤਲੁਜ ਅੱਗੇ ਸਾਡੇ ਪੈਂਦਾ, ਉਹਦੇ ਵਿੱਚ ਰਲਦਾ, ਸੋ ਉਧਰੋਂ ਵੀ ਸਾਨੂੰ ਡਾਫ ਲਾ ਕੇ ਇੱਥੇ ਨੁਕਸਾਨ ਹੁੰਦਾ ਆ। ਹਜ਼ਾਰਾਂ ਹੀ ਜਿਹੜੇ ਏਕੜ ਜ਼ਮੀਨ ਆ ਜਿਹੜੀ ਇੱਥੇ ਝੋਨਾ ਲੱਗਾ ਹੋਇਆ ਸੀਗਾ, ਬਿਲਕੁਲ ਤਬਾਹ ਹੋ ਗਿਆ ਤੇ ਤੁਸੀਂ ਬਿਲਕੁਲ ਤਬਾਹ ਹੋ ਗਿਆ ਇਹ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਹਜੇ ਵੀ ਜਾਗੋ, ਹਜੇ ਵੀ ਜਾਗੋ। ਆ ਬੰਨ ਦੇ ਉੱਤੇ ਦੋ ਫੁੱਟ ਪਾਣੀ ਰਹਿ ਗਿਆ, ਜੇ ਚੜ ਗਿਆ ਤੇ ਬੰਨ ਟੁੱਟ ਜਾਣਾ, ਅਗਲੇ ਪਾਸੇ ਪੰਦਰਾਂ ਤੋਂ ਵੀਹ ਪਿੰਡ ਆ, ਉਹ ਸਾਰੇ ਤਬਾਹ ਹੋ ਜਾਣੇ ਆ। ਸੋ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਮਿੰਨਤ ਤਰਲਾ ਹੀ ਕਰ ਸਕਦੇ ਆ, ਕਿਉਂਕਿ ਕੋਈ ਨਹੀਂ ਬੋੜਦਾ ਇੱਥੇ, ਕੋਈ ਨਹੀਂ ਆਉਂਦਾ, ਉਸ ਦੇ ਉੱਤੇ ਮਿੱਟੀ ਪਾਈ ਜਾਵੇ, ਵੱਟਾ ਨਾਲ ਲਾਇਆ ਜਾਵੇ ਤਾਂ ਕਿ ਸਾਨੂੰ ਬਚਾਇਆ ਜਾ ਸਕੇ।
ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਮੰਗਾਂ ਇਹਨਾਂ ਦੀਆਂ ਜਾਇਜ਼ ਨੇ ਕਿ ਚਿੱਟੀ ਵਹੀਂ ਆ, ਇਸ ਨੂੰ ਖਾਲਿਆ ਜਾਵੇ, ਡੂੰਘਾ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਨਾ ਜਾਵੇ। ਇਹ ਜਿਹੜੇ ਬੰਨ ਵਾ ਇਹਨਾਂ ਦੇ ਉੱਤੇ ਪੱਥਰ ਲਾਇਆ ਜਾਵੇ ਤਾਂ ਕਿ ਜਲਦੀ ਟੁੱਟਣ ਨਾ। ਇਹ ਮੰਗਾਂ ਬਿਲਕੁਲ ਜੇਕਰ ਅਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਆ ਤੇ ਇਹ ਮੰਗਾਂ ਨੂੰ ਸਰਕਾਰਾਂ ਨੂੰ, ਹਕੂਮਤਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਹਰ ਵਾਰ ਇਹ ਡੁੱਬਦੇ ਨੇ, ਹਰ ਵਾਰ ਇੱਕ ਵਾਰੀ ਡੁੱਬਿਆ ਹੋਇਆ ਹਰ ਫਸਲਾਂ ਤੇ ਕਈ ਸਾਲ ਜਿਹੜਾ ਉਹ ਬੰਦਾ ਉੱਠਦਾ ਨਹੀਂ, ਕਿਉਂਕਿ ਸਕੂਲਾਂ ਦੀਆਂ ਫੀਸਾਂ ਦੇਣੀਆਂ, ਘਰਾਂ ਦੇ ਬਿੱਲ ਦੇਣੇ, ਘਰਾਂ ਦੇ ਖਰਚੇ, ਦਵਾਈਆਂ ਦਾਰੂਆਂ ਦੇ ਕਈ ਖਰਚੇ ਆ ਜਾਂਦੇ ਨੇ। ਪਰ ਇੱਕ ਕਿੱਲੇ ਤੇ ਸੱਤਰ ਹਜ਼ਾਰ ਦੀ ਫਸਲ ਆਉਣੀ ਸੀ ਤੇ ਪੱਚੀ ਹਜ਼ਾਰ ਅੱਜ ਇਸ ਫਸਲ ਦੇ ਉੱਤੇ ਖਰਚ ਆ ਚੁੱਕਾ। ਕਰੀਬ ਇੱਕ ਲੱਖ ਦੇ ਕਰੀਬ ਕਰਜ਼ੇ ਦੇ ਥੱਲੇ ਇੱਕ ਏਕੜ ਦੇ ਕਿਸਾਨ ਆ ਗਿਆ। ਔਰ ਜਦੋਂ ਇਸ ਨੂੰ ਆਬਾਦ ਕਰਨਾ ਫਿਰ ਦੁਬਾਰਾ ਤੇ ਇਸ ਦੇ ਉੱਤੇ ਰੇਤਾ ਜਿਹੜੀ ਪੈ ਗਈ, ਤੀਹ ਤੋਂ ਚਾਲੀ ਹਜ਼ਾਰ ਉਹ ਵੀ ਖਰਚਾ ਆਉਣਾ, ਡੇਢ ਲੱਖ ਇੱਕ ਕਿੱਲੇ ਦਾ ਜਦੋਂ ਕਿਸਾਨ ਦੇ ਉੱਤੇ ਕਰਜ਼ਾ ਚੜ੍ਹ ਜਾਊਗਾ ਤਾਂ ਉਹ ਕੀ ਕਰੂਗਾ? ਖੁਦਕੁਸ਼ੀਆਂ ਨਹੀਂ ਕਰੂਗਾ ਤਾਂ ਹੋਰ ਕੀ ਕਰੂਗਾ? ਇਸ ਦੇ ਜ਼ਿੰਮੇਵਾਰ ਕੌਣ ਹੋਣਗੀਆਂ? ਸਰਕਾਰਾਂ ਹੋਣਗੀਆਂ। ਔਰ ਸਰਕਾਰਾਂ ਨੂੰ ਇਹ ਜ਼ਿੰਮੇਵਾਰੀਆਂ ਅੱਜ ਸੰਭਾਲਣੀਆਂ ਚਾਹੀਦੀਆਂ, ਇਹਨਾਂ ਕਿਸਾਨਾਂ ਨੂੰ ਸੰਭਾਲਣਾ ਚਾਹੀਦਾ, ਕਿਉਂਕਿ ਇੰਡੀਆ ਦੇ ਵਿੱਚ ਜੇਕਰ ਹਰੀ ਕ੍ਰਾਂਤੀ ਲਿਆਂਦੀ ਸੀ, ਇਹਨਾਂ ਕਿਸਾਨਾਂ ਨੇ ਹੀ ਲਿਆਂਦੀ ਸੀਗੀ। ਔਰ ਜੇਕਰ ਇੱਥੇ ਦੁਨੀਆ ਦੇ ਵਿੱਚ, ਦੁਨੀਆ ਭਰ ਦੇ ਜੇਕਰ ਇੱਕ ਪੰਜਾਬ ਦੇ ਵਿੱਚ ਕਿਸਾਨ ਖੇਤੀਬਾੜੀ ਕਰਦਾ ਵਾ, ਕਣਕ ਉਗਾਉਂਦਾ ਵਾ, ਜੀਰੀ ਝੋਨਾ ਉਗਾਉਂਦਾ ਵਾ, ਤਾਂ ਹੀ ਪੂਰੀ ਦੁਨੀਆ ਜਿਹੜੀ ਆ ਉਹ ਰੋਟੀ ਖਾਂਦੀ ਆ ਤੇ ਪੂਰੀ ਦੁਨੀਆ ਦੇ ਵਿੱਚ ਬਾਹਰ ਐਕਸਪੋਰਟ ਵੀ ਕੀਤਾ ਜਾਂਦਾ ਪੰਜਾਬ ਦਾ ਦਾਣਾ। ਇਸ ਕਰਕੇ ਅਸੀਂ ਵੀ ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਇਸ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ। ਸਾਡੇ ਨਾਲ ਹੋਰ ਵੀ ਕਿਸਾਨ ਨੇ, ਆਓ ਗੱਲਬਾਤ ਕਰਦੇ ਹਾਂ। ਕੀ ਲੱਗਦਾ ਜੀ, ਜਾਇਜ਼ ਮੰਗਾਂ ਨੇ ਤਾਂ ਵੀ ਸਰਕਾਰਾਂ ਸੁਣਦੀਆਂ ਨੇ? ਕਿੰਨੇ ਸਾਲਾਂ ਤੋਂ ਡੁੱਬਦੇ ਨੇ, ਅਠਾਸੀ ਚ ਡੁੱਬੇ, ਤਰਾਨਵੇਂ ਚ ਡੁੱਬੇ, ਪਚਾਨਵੇਂ ਚ ਡੁੱਬੇ, ਤਾਂ ਹੁਣ ਵੀ ਕਈ ਵਾਰ ਪੰਦਰਾਂ ਵਾਰੀ, ਇੱਕ ਵਾਰੀ ਡੁੱਬਿਆ ਬੰਦਾ, ਇੱਕ ਵਾਰੀ ਕਿਸਾਨ ਡੁੱਬਿਆ, ਕਈ ਸਾਲ ਉੱਠਦਾ ਨਹੀਂ। ਅੱਜ ਵੀ ਤੁਹਾਡੇ ਇਹ ਹਾਲਾਤ ਨੇ, ਹਾਲਾਤ ਤੁਹਾਡੇ ਸੁਧਰੇ ਨੇ?
ਸਭ ਤੋਂ
ਕਿੰਨੀਆਂ ਸਰਕਾਰਾਂ ਬਦਲ ਗਈਆਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਵੀਰ ਜੀ, ਬੜੇ ਲੰਬੇ ਸਮੇਂ ਤੋਂ ਅਸੀਂ ਮੰਗ ਕਰਦੇ ਆ ਰਹੇ ਸੀ ਕਿ ਇਹ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਵੇਈਂ ਦੀ ਸਫਾਈ ਕਰ ਦਿੱਤੀ ਜਾਵੇ। ਇਹਨੂੰ ਕਹਿਣ ਨੂੰ ਤਾਂ ਚਿੱਟੀ ਵੇਈਂ ਆਖਿਆ ਜਾਂਦਾ, ਪਰ ਇਸ ਵੇਲੇ ਕਾਲੀ ਤੋਂ ਵੀ ਭੈੜੀ ਬਣ ਚੁੱਕੀ, ਕੈਂਸਰ ਨੂੰ ਸੱਦਾ ਦੇ ਰਹੀ ਆ। ਸ਼ਹਿਰਾਂ ਦਾ, ਨਾਲਿਆਂ ਦਾ ਗੰਦਾ ਪਾਣੀ ਪਾ ਕੇ ਇਹ ਇੱਥੋਂ ਲੰਘਣ ਨੂੰ ਦਿਲ ਨਹੀਂ ਕਰਦਾ। ਹੁਣ ਤੇ ਆ ਬਰਸਾਤ ਦਾ ਪਾਣੀ ਆਇਆ ਕਰਕੇ ਆਪਾਂ ਵਿੱਚ ਖੜੇ ਆ, ਨਹੀਂ ਤੇ ਇੰਨਾ ਗੰਦਾ ਪਾਣੀ ਆਪਾਂ ਵਿੱਚ ਖੜੋਣ ਲੰਘ ਨਹੀਂ ਸਕਦੇ, ਕੋਲ ਦੀ ਵਿੱਚ ਖੜੋਣਾ ਤੇ ਦੂਰ ਦੀ ਗੱਲ ਆ।
ਹੂੰ ਹੂੰ
ਪਹਿਲਾਂ ਜਦੋਂ ਬਜ਼ੁਰਗ ਦੱਸਦੇ ਇਹ ਸਾਫ਼ ਹੁੰਦੀ ਸੀ, ਬਜ਼ੁਰਗ ਪਾਣੀ ਪੀਂਦੇ ਰਹੇ ਵਿੱਚੋਂ ਪਸ਼ੂ ਚਾਰਦੇ।
ਹੂੰ ਪਾਣੀ ਦੇ ਥੱਲੇ। ਹੂੰ ਹੂੰ
ਤੇ ਹੁਣ ਸਰਕਾਰ ਹਰ ਸਮੇਂ ਕਿਸਾਨਾਂ ਨੂੰ ਕੋਸਦੀਆਂ, ਸਰਕਾਰਾਂ ਵੀ ਝੋਨਾ ਲਾ ਲਾ ਕੇ ਪਾਣੀ ਦਾ ਪੱਧਰ ਹੇਠਾਂ ਲਈ ਜਾ ਰਿਹਾ, ਪਰ ਕਿਸਾਨ ਉਹਨਾਂ ਪਾਣੀ ਪੱਧਰ ਹੇਠਾਂ ਨਹੀਂ ਲਿਜਾ ਰਿਹਾ।
ਹੂੰ
ਸਰਕਾਰਾਂ ਆਪਣੀਆਂ ਜ਼ਿੰਮੇਵਾਰੀ ਨਹੀਂ ਸਮਝਦੀਆਂ। ਜਦੋਂ ਇਹ ਸਾਫ਼ ਹੁੰਦਾ ਸੀ ਪਾਣੀ, ਜਦੋਂ ਥੋੜਾ ਜਿਹਾ <clears throat> ਪਾਣੀ ਵੇਈ ਚ ਆਉਣਾ ਤੇ ਨਾਲ ਦੀ ਨਾਲ ਦਸ ਪਿੰਡਾਂ ਦੀਆਂ ਬੋਰਾਂ ਦੀਆਂ ਚੋਟਾਂ ਜਿਹੜੀਆਂ ਉਹ ਵੱਧ ਜਾਂਦੀਆਂ ਸੀ, ਉੱਪਰ ਪਾਣੀ ਆ ਜਾਂਦਾ ਸੀ।
ਹੂੰ ਹੂੰ।